ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? I hope ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਆਪਾਂ ਜਾ ਰਹੇ ਦੀਦੀ ਘਰੇ, ਸੋਨੇ ਦੀਦੀ ਘਰੇ। ਆਪਾਂ ਤੁਹਾਨੂੰ ਜਾ ਕੇ ਸੈਮੀ ਨਾਲ ਮਿਲਾਉਂਦੇ ਹਾਂ ਤੇ ਨਾਲੇ ਦੀਦੀ ਨੇ ਬਣਾਈ ਐਲੂਮੀਨੀਅਮ ਦੀ ਕਿਚਨ, ਤੇ ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਚਲੋ ਚਲੋ, ਤੁਹਾਨੂੰ ਮੇਰਾ ਮੂੰਹ ਥੋੜਾ ਸੁੱਜਿਆ ਸੁੱਜਿਆ ਲੱਗ ਰਿਹਾ ਹੋਊਗਾ ਕਿਉਂਕਿ ਮੈਂ ਥੋੜਾ ਜਿਹਾ ਨੀਨੀ ਕਰ ਲਈ ਸੀ ਤਾਂ ਕਰਕੇ। ਅਸੀਂ ਗਏ ਸੀ ਭੋਗ ਤੇ, ਬਹੁਤ ਜ਼ਿਆਦਾ ਥੱਕ ਗਏ ਸੀ। ਫਿਰ ਮੈਂ ਅੱਜ ਪਹਿ ਪਹਿਲੀ ਵਾਰੀ ਸੁੱਤੀ ਦਿਨੇ ਮੈਂ। ਸੋ ਚਲੋ ਆਪਾਂ ਤੁਹਾਨੂੰ ਮਿਲਦੇ ਅੱਗੇ ਜਾ ਕੇ। ਗੇਟ ਨਾ ਠੀਕ ਹੈ, ਕਿਸੇ ਨੇ ਗੇਟ ਨਾ ਖੋਲਿਓ। ਗਲੀ ਸੁੰਨ ਮਸਾਨ ਪਈ ਆ। ਚਲੋ ਸਸ ਇਹ ਪਹਿਲਾਂ ਆਪਾਂ ਲਾਈਨਿੰਗ ਚੱਕ ਕੇ ਲੈ ਜਾਈਏ। ਲਾਈਨਿੰਗ ਚੱਕ ਕੇ ਫਿਰ ਆਪਾਂ ਜਾਵਾਂਗੇ ਦੀਦੀ ਕੋਲੇ।
ਹਾਂ, ਬਿੱਟੂ ਵੀਰਾ ਹੁੰਦਾ, ਉਹਨੇ ਤੁਸੀਂ ਠੀਕ ਕਰਨਾ ਕਰਨਾ ਸੀਗਾ। ਬਿੱਟੂ ਵੀਰੇ ਦਾ ਤਾਂ ਇਹ ਸੱਤ ਅੰਦਰ ਹੀ ਲੱਗ ਉਹ ਵੀ ਵੀਹ ਰੁਪਏ।
ਇਹਨੂੰ ਇੱਥੇ ਮੂਹਰੇ ਕਰ ਲਓ, ਮੂਹਰੇ ਟੰਗ ਲਓ।
ਕੀ? ਉਹ ਪੂਰੇ ਕਿੱਥੇ ਲੱਗਣਾ?
ਮੈਨੂੰ ਮੈਂ ਕਿਵੇਂ ਫੜੂੰਗੀ ਯਾਰ, ਇੱਥੇ ਟੰਗ ਲਓ ਇਹਦੇ ਨਾਲ। ਹੋਰ
ਟੰਗ ਦੇ।
ਬੈਠ ਜਾ। ਚਲੋ ਸਿੱਧਾ ਹੀ ਜਾਣਾ ਆਪਾਂ।
ਹਾਂ, ਅੰਦਰ ਅੰਦਰ ਠੀਕ ਤਾਂ ਨਾ।
ਹੂੰ
ਬਹੁਤ ਪਹਿਲਾਂ ਨਾ।
ਇੱਥੇ ਕੀ ਹੈ, ਕੋਈ ਕੋਈ ਵੱਡਾ ਬੰਦਾ ਰਹਿੰਦਾ ਹੈਗਾ? ਇਹ ਕਿਸੇ ਪੋਲੀਟੀਸ਼ੀਅਨ ਦੀ ਉਹ ਲੱਗਦੀ ਹੈ ਨਾ।
ਉਹ ਪਤਾ ਨਹੀਂ ਹੋਣੀ।
ਅੱਛਾ, ਦੇਖੋ ਪਾਰਕ ਕਿੰਨਾ ਸੋਹਣਾ ਬਣਿਆ ਹੋਇਆ।
ਇਹ ਹੈਗਾ ਕਾਰਪੋਰੇਸ਼ਨ ਦਫ਼ਤਰ। ਔਰ ਇੱਧਰ ਦੇਖੋ, ਬੋਤਲਸ ਦੇ ਨਾਲ ਕਿੰਨਾ ਸੋਹਣੀ ਪਲਾਂਟੇਸ਼ਨ ਕੀਤੀ ਹੋਈ ਹੈ ਨਹਿਰ ਤੇ। ਇੱਧਰ ਵੀ ਦੇਖੋ।
ਹਾਂਜੀ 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 ਜੀ, ਕੱਲ੍ਹ ਖੋਲਾਂਗੇ ਜੀ। ਹਾਂਜੀ, ਤੁਸੀਂ ਆਏ ਕੌਣ ਹੋ ਜੀ?
ਚਲੋ ਜੀ, Market ਚੈੱਕ ਕਰੋ, ਕਿੰਨੀ ਸੋਹਣੀ ਲੱਗਦੀ ਹੈ ਨਾ। ਇਸ ਰੋਡ ਦੇ ਉੱਤੇ ਨਾ ਸਾਰੇ Market ਇੱਦਾਂ ਦੀ ਹੀ ਬਣ ਰਹੀ ਹੈ, ਕੰਸਟਰਕਸ਼ਨ ਚੱਲਦੀ ਪਈ ਹੈ। ਨਵੇਂ ਨਵੀਆਂ ਕਹਿ ਲਓ ਮਾਲ ਵਗੈਰਾ ਸਾਰੇ ਕਾਫੀ ਕੁਛ ਖੁੱਲ੍ਹ ਰਿਹਾ ਇੱਥੇ, ਹੈ ਨਾ। ਤਕਰੀਬਨ ਸਾਰੇ ਕਿਤੇ ਇਹੀ ਹਾਲ ਹੈ। ਸਾਡੀ ਸਾਈਡ ਵੀ ਫਲੈਟਸ ਵਗੈਰਾ ਬਣ ਰਹੇ ਨੇ, ਮਾਲ ਵਗੈਰਾ ਬਣ ਰਹੇ ਨੇ, ਹੈ ਨਾ। ਅਤੇ ਬਟ ਲੇਕਿਨ ਦੁੱਖ ਵੀ ਲੱਗਦਾ ਆ ਕਿ ਜਿੱਥੇ ਖਾਲੀ ਏਰੀਏ ਹੁੰਦੇ ਸੀ, ਜਿੱਥੇ ਫਸਲਾਂ ਬੀਜਦੇ ਹੁੰਦੇ ਸੀ, ਖੇਤ ਹੁੰਦੇ ਸੀ, ਉਹ ਸਾਰਾ ਕੁਛ ਖਤਮ ਹੋਈ ਜਾਂਦਾ, ਬਸ Market ਹੀ Market ਬਣੀ ਜਾਂਦੀ ਹੈ। ਸੋ ਬੜਾ ਦੁੱਖ ਲੱਗਦਾ ਆ।
Very nice.
ਮੈਂ ਸੌ ਦੇ।
ਦੀਦੀ, ਸੋਹਣੀ ਲੱਗਦੀ ਲੱਗਦੀ ਨਹੀਂ ਵੀ ਐਲੂਮੀਨੀਅਮ ਦੀ ਆ।
ਮੈਂ ਜਦੋਂ ਲੈ ਲਏ ਸੀ ਸੱਤ ਕਿਲੋ ਦੀ ਪੰਜ ਲਾ ਲੈਂਦੇ।
ਵੈਰੀ ਨਾਈਸ। ਬੇਬੀ।
ਸੋ ਜੀ ਆਪਾਂ ਪਹੁੰਚ ਗਏ ਸੀ ਸੋਨੀਆ ਦੀਦੀ ਘਰ ਅਤੇ ਉਹਨਾਂ ਨੇ ਕਿਚਨ ਬਣਾਈ ਹੈ ਐਲੂਮੀਨੀਅਮ ਦੀ, ਅੱਛੀ ਲੱਗੀ ਮੈਨੂੰ, ਹੈ ਨਾ। ਅਤੇ ਔਰ ਇਹ ਸੈਮੀ ਕੱਢੀ ਹੋਈ ਸੀ ਬਾਹਰ, ਕਿਉਂਕਿ ਮੈਨੂੰ ਲੱਗਦਾ ਇਹ ਤੋਂ ਡਰ, ਅਤੇ ਕਿਉਂਕਿ ਨਾ ਗੁੱਸਾ ਬਹੁਤ ਕਰਦੀ ਹੈ ਕਈ ਵਾਰੀ ਤਾਂ, ਹੈ ਨਾ। ਅਤੇ ਹੁਣ ਬਸ ਇੱਦਾਂ ਸੀ ਇਹਨੂੰ ਕਿ ਤੁਸੀਂ ਆਏ ਤਾਂ ਮੈਨੂੰ ਅੰਦਰ ਵਾੜੋ, ਮੈਨੂੰ ਬਾਹਰ ਕਿਉਂ ਕੱਢਿਆ ਹੋਇਆ ਤੁਸੀਂ, ਹੈ ਨਾ। ਅਤੇ ਏਡੇ ਏਡੇ ਜੰਪ ਕਰ ਰਹੀ ਸੀ, ਮੈਂ ਕਹਿੰਦੀ ਪੁੱਛੋ ਨਾ ਕੁਛ, ਬਹੁਤ Naughty ਹੈ।
ਪਿਆਰ ਵੀ ਕਰਦੀ ਹੈ, ਪਰ ਗੁੱਸਾ ਵੀ ਜਲਦੀ ਹੋ ਜਾਂਦੀ ਹੈ। ਤੁਹਾਨੂੰ ਪਤਾ ਹੈ ਕਲਚਰ ਪੋਮ ਕਲਚਰ ਪੋਮ ਬਰੀਡ ਹੈ ਇਹ, ਹੈ ਨਾ, ਅਤੇ ਪਮੇਰੀਅਨ ਅਤੇ ਇਹ ਸੇਮ ਜਿਹੀ ਹੁੰਦੀਆਂ ਨੇ ਤਕਰੀਬਨ, ਹੈ ਨਾ, ਅਤੇ ਐਗਰੈਸਿਵ ਹੁੰਦੇ ਨੇ ਥੋੜ੍ਹੇ ਜਿਹੇ ਇਹ, ਪਰ ਲੇਕਿਨ ਮੈਨੂੰ ਬਹੁਤ ਡਰ ਲੱਗਦਾ ਇਹ ਤੋਂ। ਪਰ ਅਸੀਂ ਦੋ ਵਾਰੀ ਗਏ ਅਤੇ ਦੋਨੋਂ ਵਾਰੀ ਬੜੀ ਨਾ ਬੜੀ ਸਾਊ ਬਣ ਕੇ ਬੈਠੀ ਰਹੀ ਹੈ ਨਾ। ਅਤੇ ਵੈਸੇ ਤਾਂ ਸ਼ਰਾਰਤੀ ਹੈ, Naughty ਹੈ ਇਹ, ਅਤੇ ਪਰ ਲੇਕਿਨ ਹੁਣ ਦੋ ਵਾਰ ਜਦੋਂ ਅਸੀਂ ਗਏ ਨਾ, ਤਾਂ ਬੜੀ ਸਾਊ ਬਣ ਕੇ ਬੈਠੀ ਰਹੀ ਕਿ ਮੇਰੇ ਵਰਗਾ ਕੋਈ ਬੱਚਾ ਹੈ ਨਹੀਂ ਬਸ। ਬੱਚਿਆਂ ਨੂੰ ਦੇਖ ਕੇ ਬਹੁਤ ਗੁੱਸਾ ਕਰਦੀ ਹੈ। ਅਤੇ ਕਿਉਂਕਿ ਅਸੀਂ ਜੀਵਨ ਐਂਜਲ ਨੂੰ ਲੈ ਕੇ ਨਹੀਂ ਸੀ ਗਏ ਹੈਗੇ, ਜੇ ਬੱਚੇ ਨਾਲ ਜਾਂਦੇ ਹਾਂ ਫਿਰ ਥੋੜ੍ਹਾ ਅਗਰੈਸਿਵ ਹੋ ਜਾਂਦੀ, ਪਤਾ ਨਹੀਂ ਕਿਉਂ ਬੱਚਿਆਂ ਨੂੰ ਦੇਖ ਕੇ ਨਾ ਉਹ ਹੋ ਜਾਂਦੀ ਹੈ, ਉੱਦਾਂ ਠੀਕ ਰਹਿੰਦੀ ਹੈ ਨਾ। ਅਤੇ ਬਸ ਇਹਨੂੰ ਇੱਦਾਂ ਸੀ ਕਿ ਮੇਰੀ ਖੁਜਲੀ ਕਰੀ ਚੱਲੋ। ਅਤੇ ਦੇਖੋ ਕਿਵੇਂ ਬਸ ਦੀਦੀ ਕੋਲ ਬੈਠੀ ਸੀ ਕਿ ਮੇਰੇ ਖੁਜਲੀ ਕਰੋ, ਮੇਰੇ ਕੋਲ ਆ ਰਹੀ ਸੀ, ਮੈਂ ਨਹੀਂ ਕਰੀ, ਮੈਂ ਕਿਹਾ ਮੈਂ ਨਹੀਂ ਕਰਨੀ ਗੀ ਤੇਰੇ ਕੋਲ ਖੁ- ਖੁਜਲੀ, ਮੇਰੇ ਤੋਂ ਦੂਰ ਰਹਿ ਤੂੰ। ਮੈਨੂੰ ਮੈਨੂੰ ਡੌਗਸ ਤੋਂ, ਕੈਟਸ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਹੈ, ਪਤਾ ਨਹੀਂ ਕਿਉਂ। ਅਤੇ ਉੱਦਾਂ ਦੂਰੋਂ ਮੈਨੂੰ ਵਧੀਆ ਲੱਗਦੇ ਨੇ, ਥੋੜ੍ਹੀ ਦੇਰ ਲਈ ਪਿਆਰ ਕਰਨਾ ਇਹਨਾਂ ਨੂੰ ਵਧੀਆ ਲੱਗਦਾ, ਬਟ ਮੈਂ ਜ਼ਿਆਦਾ ਦੇਰ ਨਹੀਂ ਡੌਗਸ ਦੇ ਨਾਲ ਰਹਿ ਸਕਦੀ। ਮਤਲਬ ਕਿ ਮੈਨੂੰ ਪਿਆਰ ਹੈਗਾ, ਮੈਨੂੰ ਹਰੇਕ ਐਨੀਮਲ ਨਾਲ ਪਿਆਰ ਹੈਗਾ ਆ, ਪਰ ਇਹਨਾਂ ਦਾ ਕੁਛ ਨਹੀਂ ਪਤਾ ਕਿਉਂਕਿ ਮੈਂ ਕਿਉਂਕਿ ਮੈਨੂੰ ਮੈਂ ਇਹ ਤੋਂ ਵੀ ਬਾਈਟ, ਇਹਨੇ ਵੀ ਮੈਨੂੰ ਬਾਈਟ ਕਰ ਲਈ ਸੀ ਨਾ ਸਾਮੀ ਨੇ, ਅਤੇ ਇੱਕ ਵਾਰੀ ਮੈਨੂੰ ਕੈਟ ਨੇ ਵੀ ਬਾਈਟ ਕੀਤਾ ਸੀਗਾ, ਤਾਂ ਕਰਕੇ ਮੈਨੂੰ ਉਦੋਂ ਦਾ ਨਾ ਡਰ ਬੈਠ ਗਿਆ ਮੇਰੇ ਮਨ ਦੇ ਵਿੱਚ। ਨਹੀਂ ਤਾਂ ਮੈਨੂੰ ਬਹੁਤ ਜ਼ਿਆਦਾ ਪਿਆਰੇ ਲੱਗਦੇ ਹੁੰਦੇ ਸੀ, ਹੁਣ ਵੀ ਪਿਆਰੇ ਲੱਗਦੇ ਨੇ, ਬਸ ਥੋੜ੍ਹਾ ਜਿਹਾ ਇਹਦੀ ਇਹਨਾਂ ਦੀ ਬਾਈਟਿੰਗ ਦਾ ਨਹੀਂ ਪਤਾ ਲੱਗਦਾ ਕਿ ਕਦੋਂ ਬਾਈਟ ਕਰ ਦੇਣ ਇਹ, ਹੈ ਨਾ। ਸੋ ਇਸ ਕਰਕੇ ਇਹ ਧਿਆਨ ਰੱਖਣਾ ਪੈਂਦਾ ਆ। ਸੋ I hope ਕਿ ਤੁਹਾਨੂੰ ਬਲੌਗ ਪਸੰਦ ਆਇਆ ਹੋਊਗਾ, ਅਤੇ ਜੇ ਤੁਹਾਨੂੰ ਬਲੌਗ ਅੱਛਾ ਲੱਗਿਆ ਤਾਂ ਵਧੀਆ ਵਧੀਆ ਕਮੈਂਟ ਕਰਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅਤੇ ਜਿਹੜੇ ਚੈਨਲ 'ਤੇ ਫਸਟ ਟਾਈਮ ਆਏ ਨੇ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਤੇ ਮੈਂ ਥੋੜ੍ਹਾ ਸਲੋ ਤਾਂ ਬੋਲ ਰਹੀ ਹਾਂ ਕਿਉਂਕਿ ਟਾਈਮ ਹੋਇਆ ਹੋਇਆ ਰਾਤ ਦਾ ਅਤੇ ਸਾਰੇ ਸੁੱਤੇ ਪਏ ਨੇ। ਮੈਂ ਰਾਤ ਨੂੰ ਬੈਠ ਕੇ ਐਡਿਟ ਕਰ ਰਹੀ ਕਿ ਦਿਨੇ ਟਾਈਮ ਨਹੀਂ ਲੱਗਦਾ ਹੈਗਾ, ਹੈ ਨਾ, ਵੀਡੀਓ ਐਡਿਟ ਕਰਨ ਦਾ। ਸੋ ਮੈਂ ਵੋਇਸ ਓਵਰ ਕਰ ਰਹੀ ਹਾਂ ਕਿਉਂਕਿ ਇੱਥੇ ਸਾਡੀਆਂ ਆਪਣੀਆਂ ਗੱਲਾਂ ਚੱਲਦੇ ਪਏ ਸੀ, ਹੈ ਨਾ, ਹਰ ਇੱਕ ਗੱਲ ਆਪਾਂ ਨਹੀਂ ਦਿਖਾ ਸਕਦੇ ਹੈਗੇ। ਅਤੇ ਅਸੀਂ ਗੱਲਾਂ ਵੀ ਕਰ ਰਹੇ ਸੀ ਅਤੇ ਨਾਲ ਨਾਲ ਸਾਮੀ ਨੂੰ ਪਿਆਰ ਵੀ ਕਰ ਰਹੇ ਸੀ। ਸੋ ਬਣੇ ਰਹੋ ਵੀਡੀਓ ਦੇ ਨਾਲ। Thank you so ਮੱਚ ਸਾਰਿਆਂ ਦਾ ਵੀਡੀਓ ਫੁੱਲ ਵਾਚ ਕਰਨ ਲਈ, ਜਿਹੜੇ ਜਿਹੜੇ ਵੀ ਸਪੋਰਟ ਕਰਦੇ ਨੇ, ਅਤੇ ਸਾਰਿਆਂ ਸਾਰਿਆਂ ਦਾ ਦਿਲੋਂ ਧੰਨਵਾਦ। ਅਤੇ ਬਸ ਆਪਣਾ ਪਿਆਰ ਇੱਦਾਂ ਹੀ ਬਣਾਈ ਰੱਖਿਓ। ਅਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ Vlog ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, bye bye, take care, good night.